ਸਾਰੇ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ ਸੋ ਤੁਹਾਡੇ ਅੱਗੇ ਪੇਸ਼ ਕਰਨ ਜਾ ਰਹੀਆਂ ਜੀ ਇੱਕ ਪੰਜਾਬ ਦੇ ਸੂਰਬੀਰ ਯੋਧੇ ਨੂੰ ਉਹਦੀ ਭੈਣ ਵੱਲੋਂ ਇੱਕ ਉਹਦੀ ਭੈਣ ਦਾ ਦਿਲ ਦਾ ਦਰਦ ਪੰਜਾਬ ਸਿੰਘ ਕਾਲੂ ਦੀ ਕਲਮ ਸੁ ਜ਼ਰਾ ਸੁਣ ਕੇ ਹਾਲ ਤਾ ਯਾਰ ਸ਼ਾਹੀ ਉੱਤੋਂ ਤੱਕਦਾ ਤੂੰ ਹੋਵੇਂਗਾ ਪੀੜ ਜੈ ਦਿਲ ਅਪ ਕਿੱਤੀ ਹੀ ਚਾਦਰ ਤੇਰੇ ਵਿਚਾਰਾਂ ਤੇ ਗੁੱਸਾ ਨਾ ਕਰੀਂ ਪਗਤ ਸਿਆ ਓ ਇੰਨਾ ਸਰਕਾਰਾਂ ਤੇ ਗੁੱਸਾ ਨਾ ਕਰੀਂ ਵੀਰਿਆ ਹੋ ਅੱਜ ਵੀ ਨੇ ਕਾਲੇ ਤੱਬੇ ਅੱਖਾਂ ਵਿੱਚ ਰਹਿੰਦੇ ਜੋ ਅੱਜ ਵੀ ਕਤਹਾ ਤੇ ਬੈੰਦੇ ਜੋ ਅੱਜ ਵੀ ਨੇ ਸੱਚ ਦੇ ਪੰਦੀ ਚੱਲਦੇ ਅੰਗਿਆਰਾਂ ਤੇ ਗੁੱਸਾ ਨਾ ਕਰੀ ਵੀਰ ਓਏ ਇੰਨਾ ਸਰਕਾਰਾਂ ਤੇ ਗੁੱਸਾ ਨਾ ਕਰੀ भगत ਸਿਆ ਹੋ ਤੱਕ ਦੇ ਹੱਥ ਅੱਜ ਵੀ ਡੰਗ ਚੋਰਾ ਨੂੰ ਮਿਲੀ ਸ੍ਰਕਸ਼ਾ ਸਾਦਾਂ ਨੂੰ ਲੁੱਟਣ ਲਈ ਚੋਰਾ ਨੂੰ ਮਿਲੀ ਸ੍ਰਕਸ਼ਾ ਸਾਦਾਂ ਨੂੰ ਲੁੱਟਣ ਲਈ ਪਾਲਦੇ ਜੱਟ ਪੀੜੀਆਂ ਅੱਜ ਵੀ ਉਦਾਰਾ ਤੇ ਗੁੱਸਾ ਨਾ ਕਰੀ ਸੁਰਮਿਆ ਹੋਏ ਇੰਨਾ ਗਦਾਰਾ ਤੇ ਗੁੱਸਾ ਨਾ ਕਰੀ ਵੀ ਕੁਹੇ ਅੱਜ ਵੀ ਨੇ ਧਾਇਰ ਦੇ ਕੁੰਵੇ ਤਖਤਾਂ ਤੇ ਬੈੰਦੇ ਜੋ ਅੱਜ ਵੀ ਨੇ ਕਾਲੇ ਤੱਬੇ ਅਣਖਾਂ ਵਿੱਚ ਰਹਿੰਦੇ ਜੋ ਤੜ ਤੜ ਕਰ ਚੱਲੀ ਗੋਲੀ ਤੇਰਿਆਂ ਯਾਰਾਂ ਤੇ ਗੁੱਸਾ ਨਾ ਕਰੀ ਪਗਤ ਸਿਆ ਓਏ ਇੰਨਾ ਸਰਕਾਰਾਂ ਤੇ ਗੁੱਸਾ ਨਾ ਕਰੀ ਓ ਕਾਲੋ ਹਰਿਆ ਮੰਨਣ ਅੱਜ ਵੀ ਗੁਲਾਮੀ ਨੂੰ ਜਿੰਨਾ ਲਈ ਤੁਸੀਂ ਵਾਰਿਆ ਸੋਹਣੀ ਜਵਾਨੀ ਨੂੰ ਜਿੰਨਾ ਲਈ ਤੁਸੀਂ ਵਾਰਿਆ ਸੋਹਣੀ ਜਵਾਨੀ ਨੂੰ ਗਿੱਦੜ ਪਏ ਕਰਨ ਕਲੋਲਾ ਓਏ ਸ਼ੇਰਾਂ ਦੀ ਅਮਾਰਾ ਤੇ ਕਰੀ ਭਗਤ ਸਿਆ ਇਨਾ ਸਰਕਾਰਾ ਤੇ ਗੁੱਸਾ ਨਾ ਕਰੀ ਵੀਰਿਆ ਗੁੱਸਾ ਨਾ ਕਰੀ ਵੀਰਿਆ ਗੁੱਸਾ ਨਾ ਕਰੀ ਭਗਤ ਸਿਆ ਸੋ ਮਿਹਰਬਾਨੀ ਮੀਰ ਕਰਦੀ ਆ ਚੰਗਾ ਲੱਗਿਆ ਹੁਣ ਸਾਰੇ ਨੂੰ ਤੇ ਚੰਗਾ ਲੱਗਿਆ ਤਾਂ ਸ਼ੇਅਰ ਵੀ ਕਰਿਓ ਜ਼ਰੂਰ ਤੇ ਆਪਣਾ ਫੀਡਬੈਕ ਜ਼ਰੂਰ ਦਿਓ ਗਾਣੇ ਬਾਰੇ ਕਿਵੇਂ ਲੱਗਿਆ ਸੋ ਜਿੰਨੀਆਂ ਵੀ ਅਸੀਂ ਭੈਣਾ ਪੱਤ ਸਿੰਘ ਦੀਆਂ ਭਗ ਸਿੰਘ ਹਮੇਸ਼ਾ ਸਾਡੇ ਦਿਲਾਂ ਚ ਜਿਉਂਦਾ ਰਹਿਣਾ ਸਿਰਫ ਉਹਦੀਆਂ ਫੋਟੋਆਂ ਨਹੀਂ ਗੱਡੀ 'ਚ ਲਾਉਣੀਆਂ ਉਹਦੀ ਸੋਚ ਨੂੰ ਵੀ ਆਪਣੇ ਅੰਦਰ ਬਾਲ ਕੇ ਰੱਖਣਾ ਕਿ ਕਿੱਦਾਂ ਦੀ ਉਸ ਦੀ ਚੜੀ ਜਵਾਨੀ 'ਚ ਜਿਹੜਾ ਆਪਣੇ ਆਪ ਨੂੰ ਕੁਰਬਾਨ ਕਰ ਗਿਆ ਸੀ ਉਦਾਂ ਦਾ ਜਜ਼ਬਾ ਉਦਾਂ ਦਾ ਸੋਚ ਹੋਣੀ ਅੱਜ ਦੀ ਨੌਜਵਾਨ ਪੀੜ੍ਹੀ 'ਚ ਬੜੀ ਜ਼ਰੂਰੀ ਹੈ ਸੋ ਸਾਡਾ ਸਲਾਮ ਹੈ ਤੇਰੀਆਂ ਭੈਣਾ ਦਾ ਪੰਜਾਬ 'ਚ ਜਿੰਨੀਆਂ ਵੀ ਕੁੜੀਆਂ ਦਾ ਸੋ ਉਮੀਦ ਕਰਦੀਆਂ ਕਿ ਪੱਗ